ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੈ ਜੀ 24 ਅਗਸਤ, ਦਿਨ ਐਤਵਾਰ ਤੇ ਸਾਲ 2025। ਰਾਤੀ ਤਕਰੀਬਨ 10 10:30 ਵਜੇ ਦਾ ਮੀਂਹ ਪੈ ਰਿਹਾ। ਆਪਾਂ Zojila Pass ਕ੍ਰਾਸ ਕਰਕੇ 2 ਕਿਲੋਮੀਟਰ ਅੱਗੇ ਆ ਗਏ ਸੀਗੇ, ਜਿੱਥੇ Zojila War Memorial ਬਣਾਇਆ ਹੋਇਆ, ਉਹਦੇ ਲਾਗੇ ਆਪਾਂ ਨੇ ਕੈਂਪਿੰਗ ਕਰੀ ਹੋਈ ਹੈ ਤੇ ਮੀਂਹ ਹਾਲੇ ਤੱਕ ਪੈ ਰਿਹਾ। ਇਸ ਟਾਈਮ ਸਮਾਂ ਹੋ ਰਿਹਾ ਜੀ 9 ਵਜੇ ਦਾ ਤੇ ਆਪਾਂ ਚਾਹ ਪਾਣੀ ਬਣਾ ਕੇ ਵੇਟ ਕਰਦੇ ਇਹਦੇ ਹਟਣ ਦੀ। ਇੱਥੋਂ ਦਰਾਸ ਰਹਿ ਗਿਆ ਤਕਰੀਬਨ 40 ਕਿਲੋਮੀਟਰ, ਰੋਡ ਪਲੇਨ ਹੈ। ਅਗਰ ਮੀਂਹ ਹਟ ਗਿਆ ਤਾਂ ਆਪਾਂ ਦਰਾਸ ਪਹੁੰਚ ਜਾਂਗੇ, ਨਹੀਂ ਅੱਜ ਫਿਰ ਜਿਸ ਹਿਸਾਬ ਦਾ ਮੀਂਹ ਪੈ ਰਿਹਾ ਫਿਰ ਇੱਥੇ ਹੀ ਰੁਕਣਾ ਪਏਗਾ। ਇਹ ਕੌਫੀ ਆਪਣੀ ਤਿਆਰ ਹੈ, ਇਹ ਚੌਲ ਤੇ ਇੱਧਰ ਖੁੱਲ ਰਹੀ ਹੈ ਜੀ ਪੰਜੀਰੀ। ਅੱਜ ਲੱਗ ਰਿਹਾ ਵੀ ਆਪਣੀ ਅਸਲੀ ਯਾਤਰਾ ਸ਼ੁਰੂ ਹੋਈ ਵੀ ਹੈ। ਪਾਣੀ ਬੜੀ ਮੁਸ਼ਕਿਲ ਨਾਲ ਮਿਲਿਆ ਤੇ ਜਿਹੜੇ ਚੌਲ ਰਾਤੀ ਖਾਏ ਨਹੀਂ, ਮਿਰਚਾਂ ਬਹੁਤ ਲੱਗੀਆਂ, ਉਹ ਖਾ ਕੇ ਪੰਜੀਰੀ ਪੰਜੂਰੀ ਖਾ ਕੇ ਥੋੜਾ ਸੈੱਟ ਹੋਏ ਆ ਤੇ ਮੀਂਹ ਸਾਰੇ ਦਿਨ ਦਾ ਦੱਸਿਆ ਹੋਇਆ। ਤੇ ਹੁਣ ਬਾਹਰ ਨਿਕਲ ਕੇ ਪਤਾ ਚੱਲਿਆ ਵੀ ਜਿਹੜਾ ਸਾਹਮਣੇ ਝੰਡਾ ਦਿਖ ਰਿਹਾ ਇਹ Zojila War Memorial ਹੈ। ਤੇ ਮੀਂਹ ਹਟੇਗਾ ਨਹੀਂ, ਦੇਖਦੇ ਆ ਇੱਥੋਂ 40 ਕਿਲੋਮੀਟਰ ਢਲਾਣ ਹੈ ਅੱਗੇ, ਵੀ ਆਪਾਂ ਸਾਈਕਲ ਚੱਕੀਏ, ਸਫ਼ਰ ਕੱਢੀਏ, ਅੱਗੇ ਦੇਖਦੇ ਕਿਆ ਬਣਦਾ, ਕਿਉਂਕਿ ਜੇ ਇੱਥੇ ਰੁਕੇ ਰਹੇ ਵੀ ਇੱਥੇ ਖਾਣ ਪੀਣ ਦਾ ਸਾਧਨ ਤਾਂ ਹੈਗਾ ਏ ਪਰ ਇੰਨਾ ਬਹੁਤਾ ਨਹੀਂ ਹੈ। ਅੱਗੇ ਬਾਜ਼ਾਰ 'ਚ ਚੱਲਦੇ, ਸਮਾਨ ਸਮੂਨ ਫੜ ਕੇ ਖੁਦ ਬਣਾਉਂਦੇ ਅੱਗੇ। ਸਮਾਂ ਹੋ ਗਿਆ 10:30 ਵਜੇ ਦਾ, ਹੱਥ 'ਚ ਖਾਲੀ ਗਲਾਸ, ਇਹ ਚਾਹ ਦਾ ਸੁੱਖੇ ਵਾਸਤੇ ਭਰਾ ਕੇ ਲਿਆਉਣਾ। ਤੇ ਅੱਗੇ ਇੱਕ ਤੰਬੂ ਦੇ ਵਿੱਚ ਖਾਣਾ ਬਣਿਆ ਹੋਇਆ ਤੇ ਜਿੰਨੇ ਵੀ ਇਹ ਤੰਬੂ ਵਾਲੇ ਨੇ ਤਕਰੀਬਨ ਢਾਬੇ ਢੂਬੇ ਹੈਗੇ ਆ, ਤੇ ਉੱਥੋਂ ਉਹਨਾਂ ਤੋਂ ਚੌਲ ਫੜ ਲੂੰਗੇ ਤੇ ਦੇਖਦੇ ਅੱਗੇ ਗੱਲਬਾਤ ਕਿਆ ਏ। ਥਾਲੀ ਇੱਥੇ ਚੌਲਾਂ ਦੀ 50 ਕੁ ਰੁਪਏ ਦੀ ਮਿਲ ਜਾਂਦੀ ਹੈ। ਜੇ ਸਬਜ਼ੀ ਸੁਬਜ਼ੀ ਪਾਉਣੀ ਵਿੱਚ ਉਹ ਤੁਹਾਡੀ ਸ਼ਰਤ ਹੈ, ਉਹ ਵੀ 50 ਦੇ ਵਿੱਚ ਆ। ਤੇ ਚਾਹ ਸਰਦਾਰਾਂ ਨੂੰ ਫ੍ਰੀ ਹੈ, ਵੀ ਇਹ ਚਾਹ ਦੇ ਪੈਸੇ ਨਹੀਂ ਲੈਂਦੇ ਹੈ। ਹੁਣ ਆਪਾਂ ਤੰਬੂ ਲੱਭਦੇ, ਕਿਹੜਾ ਤੰਬੂ ਹੈ ਜਿਹਦਾ ਆਪਾਂ ਨੂੰ ਫੋਨ ਆਇਆ। ਤੇ ਉਹ ਮੁੰਡੇ ਨੇ ਟੈਂਟ ਇਕੱਠਾ ਕਰ ਲਿਆ ਕਿਉਂਕਿ ਉਹਨਾਂ ਕੋਲੇ ਗੱਡੀ ਹੈ। ਪਲਾਨਿੰਗ ਆਪਣੀ ਵੀ ਆਹੀ ਹੈ ਵੀ ਆਪਾਂ ਦਰਾਸ ਪਹੁੰਚੀਏ, ਅੱਗੇ ਠਹਿਰ ਹੈਗੀ ਹੈ, ਜਾਣਕਾਰ ਹੈਗੇ ਆਪਣੇ, ਵੀ ਇੱਥੇ ਕਾਹਨੂੰ ਖੱਜਲ ਹੋਣਾ। ਚਾਹ ਤੇ ਇਹ ਦੋਸਤ ਇਹ ਕਿਆ ਹੈ?
इसको बोलते कुलचा। कुलचा।
ਕੁਲਚਾ, ਠੀਕ ਹੈ।
कुलचा।
ਤੇ ਇੱਧਰ ਇਹ ਬਾਈ ਬੈਠਾ ਜਿਹੜਾ ਟੈਂਟ ਦੇ ਕੋਲੇ ਆਇਆ ਸੀਗਾ। ਬਾਈ ਕਿਆ ਨਾਮ ਹੈ ਆਪਕਾ?
मेरा नाम है यूनुस।
ਯੂਨਿਸ, ਯੂਨਿਸ ਖਾਨ, ਯੂਨਿਸ ਸ਼ੇਖ।
शेख।
ਤੇ ਇੱਕ ਭਰਾ ਉਹ ਬੈਠਾ ਹੈ ਜਿਹੜਾ ਚਾਹ ਬਣਾ ਰਿਹਾ।
ਤੇ ਇਹ ਵੀਰ ਆਪਣੇ ਨਾਲ ਮਿਲਦਾ ਜੁਲਦਾ ਹੈ ਵੀ ਇਹ ਕਸ਼ਮੀਰੀਆ ਘੱਟ ਤੇ ਆਪਣਾ ਪੰਜਾਬੀ ਭਰਾ ਜ਼ਿਆਦਾ ਲੱਗ ਰਿਹਾ।
सही सही सही।
ਸਹੀ ਹੈ। तो महराज ने भाई साहब अपने लिए क्या बनाए हैं? ਚਾਵਲ। ਇਹ ਪਹਿਲਾਂ ਭਾਂਡਾ ਦੇ ਦਿੰਦੇ, ਭਾਂਡੇ ਵਿੱਚ ਆਪਣੇ ਹੱਥ ਧੋ ਲਓ ਤੇ ਚਾਹ ਆਪਾਂ ਰੁੱਕ ਕੇ ਪੀਵਾਂਗੇ। ਤੇ ਲੋ ਜੀ, ਮੁੰਡਾ ਕੁੱਕਰੇ ਚੱਕੀ ਫਿਰਦਾ ਕਹਿੰਦੇ। ਤੇ ਇੱਧਰ ਟਰਾਂਸਫਾਰਮਰ ਲੱਗ ਗਿਆ। ਮਹਿਰਾਜ, साथ में खाते हैं, आजा।
नहीं, मैं बाद में खाऊंगा।
नहीं नहीं भाई, ऐसे नहीं होता यार।
चलो ठीक।
हाँ, आजा, साथ में आजा।
चलो ठीक।
ਤੇ ਮਹਿਰਾਜ ਦਾ ਬ੍ਰਦਰ ਔਰ ਜੋੜੀਦਾਰ ਇਹਦੇ ਜਿੰਨੇ ਵੀ ਇੱਥੇ ਰਹਿੰਦੇ ਆ, ਉਹ ਚਲੇ ਗਏ ਆਪਣੇ ਪਿੰਡ। ਤੇ ਮਹਿਰਾਜ, आप कितने दिन इधर रुकोगे अभी?
अभी लगेगा 15 दिन तकरीबन तकरीबन।
उसके बाद श्रीनगर घर में?
हाँ, श्रीनगर जाना है वापस।
आपका घर अनंतनाग में कहाँ है?
बड़गांव में, बड़गांव में।
बड़गांव के अंदर, ठीक है।
हाँ, जो दूध पथरी है ना, वहीं पे।
हाँ, ठीक है।
हाँ।
तो बारिश आके 2 दिन 3 दिन ऐसी चलेगी?
हाँ, ऐसी चलेगी।
अच्छा, हाथ से खाने पड़ेंगे ये?
हाँ।
ਲੋ ਵੀ ਮਿੱਤਰੋ, ਤੁਸੀਂ ਇੱਧਰ ਆ ਰਹੇ, ਆਪਣੇ ਹੱਥਾਂ ਵਾਲੀ ਪ੍ਰੈਕਟਿਸ ਕਰ ਲਓ ਵੀ ਜੇ ਤੁਸੀਂ ਹੱਥਾਂ ਨਾਲ ਖਾ ਲੈਂਦੇ ਫਿਰ ਬਹੁਤ ਵਧੀਆ ਹੈ, ਵੀ ਨਹੀਂ ਫਿਰ ਆਪਣਾ ਚਮਚਾ ਨਾਲ ਰੱਖਿਓ। ਬਸ ਆਹੀ ਐਡਵਾਈਜ਼ਰੀ ਹੈ, ਹੁਣ ਤੱਕ ਨੇ ਖਬਰਾਂ ਇਹੀ ਦੀਆਂ। ਬਾਕੀ ਅੱਗੇ ਦੇਖਦੇ ਮੀਂਹ ਕਿਆ ਕਰਵਾਉਂਦਾ। ਸਮਾਂ ਹੋ ਗਿਆ 12:30 ਵਜੇ ਦਾ। ਚੌਲ ਚੌਲ ਖਾ ਲਿਆ ਆਪਾਂ ਨੇ। ਆ ਪਿੱਛੇ ਵਾਲਾ ਤੰਬੂ ਮਹਿਰਾਜ ਦਾ ਹੈ ਤੇ ਇੱਧਰ ਵਾਰ ਮੈਮੋਰੀਅਲ ਉਹ ਸਾਹਮਣੇ ਬਣਿਆ ਹੋਇਆ, 1947 48 ਜਿਹੜੀ ਪਾਕਿਸਤਾਨ ਨਾਲ ਯੁੱਧ ਸੀ, ਉਹਦੀ ਯਾਦ ਵਿੱਚ ਬਣਾਇਆ ਹੋਇਆ। ਜਿੰਨੇ ਵੀ ਇੱਥੇ ਸ਼ਹੀਦ ਹੋਏ ਆਪਣੇ ਫੌਜੀ ਵੀਰ, ਉਹਨਾਂ ਦੇ ਸਾਰੇ ਦੇ ਨਾਮ ਵਗੈਰਾ ਲਿਖੇ ਹੋਏ ਆ। ਆਪਾਂ ਨੂੰ ਥੋੜੀ ਜਲਦੀ ਇਸ ਕਰਕੇ ਆ ਵੀ ਆਪਾਂ ਆਪਣਾ ਟੈਂਟ ਇਕੱਠਾ ਕਰਕੇ ਮਹਿਰਾਜ ਵਾਲੇ ਵਿੱਚ ਸ਼ਿਫਟ ਹੋ ਜਾਈਏ, ਕਿਉਂਕਿ ਆਪਣੇ ਵਾਲੇ ਦੀ ਜਿਹੜੀ ਲਾਈਫ ਹੈ ਰੇਨ ਵਾਲੀ, ਉਹ ਇੰਨੀ ਜ਼ਿਆਦਾ ਨਹੀਂ ਹੈ। ਰਾਤ ਨੂੰ ਮੀਂਹ ਜ਼ਿਆਦਾ ਆ ਗਿਆ ਤਾਂ ਅੰਦਰ ਪਾਣੀ ਆ ਜਾਏਗਾ, ਪਰ 24 ਘੰਟੇ ਮੀਂਹ ਪੈਂਦਾ ਰਿਹਾ, ਡਿਕੈਥਲੋਨ ਦਾ ਟੈਂਟ ਆ ਵੀ ਉਹਨੂੰ ਹੋਇਆ ਕੁਝ ਨਹੀਂ ਹੈ, ਓਕੇ ਰਿਪੋਰਟ ਹੈ। ਪਰ ਇੱਥੇ ਠੰਡ ਹੈਗੀ ਹੈ, ਹੱਥ ਪੈਰ ਸੁੰਨ ਹੋਈ ਜਾਂਦੇ। ਉਹ ਸਾਹਮਣੇ ਆਪਣੇ ਵਾਲਾ ਟੈਂਟ ਹੈ, ਸਾਈਕਲ, ਪਹਾੜ, ਭੇਡਾਂ, ਬੱਦਲ, ਸਾਰਾ ਕੁਝ ਹੈ। ਵੀ ਹੋਈ ਤਾਂ ਖੱਜਲ ਖਵਾਰੀ ਹੈ, ਪਰ ਇਹ ਯਾਤਰਾ ਦਾ ਹਿੱਸਾ ਹੈ, ਯਾਦਾਂ ਜੁੜ ਰਹੀਆਂ ਹੈ। ਵੀ ਕਦੀ ਘਰੇ ਬੈਠੇ ਸੋਚਦੇ ਹੁੰਦੇ ਤੇ ਵੀ ਯਾਰ ਜਦੋਂ ਟੈਂਟ ਲਾਉਂਦੇ ਤਾਂ ਕਿੱਦਾਂ ਦਾ ਮਾਹੌਲ ਹੁੰਦਾ ਹੈ, ਕਿੱਦਾਂ ਲੋਕੀ ਰਹਿੰਦੇ, ਕਿੱਦਾਂ ਇੰਜੋਏ ਕਰਦੇ, ਤਾਂ ਅੱਜ ਉਹ ਚੀਜ਼ਾਂ ਫੀਲ ਕਰ ਲਈਆਂ। ਤਾਂ ਆਪਾਂ ਸਰਦਾਰ ਹੈ, ਸਾਬਤ ਸੂਰਤ ਹੈ, ਤਾਂ ਕਰਕੇ ਆਪਾਂ ਨੂੰ ਕਸ਼ਮੀਰੀਆਂ ਦਾ ਪਿਆਰ ਬਹੁਤ ਮਿਲ ਰਿਹਾ। ਮੈਨੂੰ ਪਹਿਲੇ ਲੱਗੇ ਬਾਈ ਢਾਬੇ ਵਾਲਾ ਹੋਏਗਾ, ਕਿਉਂਕਿ ਰਾਤੀ ਆਪਾਂ ਨੇ ਇੱਥੋਂ ਸਮਾਨ ਫੜ ਲਿਆ ਸੀਗਾ ਖਾਣ ਲਈ, ਤੇ ਪਰ ਪਤਾ ਲੱਗੇ ਵੀ ਯਾਰ ਉਹ ਢਾਬੇ ਵਾਲਾ ਨਹੀਂ, ਉਹ ਇੱਥੇ ਕੰਮ ਕਰਦੇ ਨੇ ਤੇ ਉਹ ਫ੍ਰੀ ਦੇ ਵਿੱਚ ਸਾਰਾ ਕੁਝ ਖਿਲਾ ਰਿਹਾ। ਵੀ ਆਪਾਂ ਮਾਣ ਤਾਣ ਕਰਕੇ ਜਾਵਾਂਗੇ, ਐਂ ਦੋ ਤਿੰਨ ਵਾਰ ਖਾਂਦੇ ਵੀ ਚੰਗੇ ਨਹੀਂ ਲੱਗਦੇ। ਤੇ ਟੈਂਟ ਆਪਾਂ ਇਕੱਠਾ ਕਰ ਲਈਏ, ਆਪਾਂ ਉੱਧਰ ਸ਼ਿਫਟ ਹੋ ਜਾਂਗੇ। ਤੇ ਸਾਹਮਣੇ ਸੁੱਖਾ ਤੁਰਿਆ ਆ ਰਿਹਾ। ਲਗਾਤਾਰ 24 ਘੰਟੇ ਮੀਂਹ ਪੈਣ ਤੋਂ ਬਾਅਦ ਜਿਹੜੀ ਟੈਂਟ ਦੀ ਹਾਲਤ ਹੈ, ਉਹ ਕੁਛ ਐਦਾਂ ਦੀ ਹੈ।
ਬਾਈ ਥੋੜ੍ਹਾ ਥੋੜ੍ਹਾ ਪਾਣੀ ਅੰਦਰ ਜਾਣ ਲੱਗਿਆ ਤਾਂ, ਪਰ ਇੰਨਾ ਬਹੁਤਾ ਨਹੀਂ। ਇੱਕ ਲੇਅਰ ਥੱਲੇ ਹੋਰ ਹੈ ਵੀ ਡਿਕੈਥਲੋਨ ਕੇਚੋ ਦਾ ਟੈਂਟ ਜਮਾ ਪੈਸਾ ਵਸੂਲ ਹੈ, ਤੁਸੀਂ ਲੈ ਸਕਦੇ ਹੋ ਇਹਨੂੰ ਟੈਨਸ਼ਨ ਫਰੀ ਹੋ ਕੇ, ਜਿੱਥੇ ਮਰਜ਼ੀ ਲਾ ਦਿਓ। ਤੇ ਬਹੁਤ ਬੰਦੇ ਇਸ ਟਾਈਮ ਇਹ ਸੋਚ ਰਹੇ ਹੋਣੇ ਵੀ ਟੈਂਟ ਪਹਿਲਾਂ ਖੋਲ੍ਹ ਲਿਆ, ਸਮਾਨ ਉਹਦੇ ਵਿੱਚੋਂ ਬਾਹਰੋਂ ਕੱਢਿਆ। ਜਦੋਂ ਮੀਂਹ ਕਣੀ ਪੈਂਦੀ ਹੈ ਫਿਰ ਇਦਾਂ ਕਰਨਾ ਪੈਂਦਾ ਹੈ। ਜਦੋਂ ਆਪਾਂ ਵਿੱਚੋਂ ਜਿਹੜੀਆਂ ਉਹ ਰੌਡਾਂ ਆ ਉਹ ਕੱਢ ਦਿੰਦੇ ਨਾ, ਟੈਂਟ ਥੱਲੇ ਬੈਠ ਜਾਂਦਾ, ਵਿੱਚੋਂ ਸਮਾਨ ਕੱਢ ਕੇ ਉਹਦੇ ਉੱਤੇ ਰੱਖੀ ਜਾਓ। ਸਾਈਡਾਂ ਗਿੱਲੀਆਂ ਹੁੰਦੀਆਂ, ਤੁਹਾਡੇ ਕੱਪੜਿਆਂ ਨੂੰ ਸਲਾਬ ਆ ਜਾਏਗੀ, ਤਾਂ ਕਰਕੇ ਆਪਾਂ ਨੇ ਉਹ ਤਰਪਾਲ ਦੇ ਉੱਪਰ ਰੱਖ ਲਿਆ। ਤਾਂ ਉਮੀਦ ਕਰਦਾ ਤੁਹਾਨੂੰ ਇਹ ਗੱਲ ਸਮਝ ਲੱਗ ਗਈ ਹੋਏਗੀ। ਬਾਕੀ ਆਪਣੇ ਕੋਲੇ ਇਹ ਜੰਮੂ ਵਾਲੇ ਵੀਰ ਖੜੇ ਆ, ਇਹ ਪੰਜਾਬੀ ਬਹੁਤ ਸੋਹਣੀ ਬੋਲਦੇ ਆ। ਤੇ ਕਿੱਥੋਂ ਦੇ ਰਹਿਣ ਵਾਲੇ ਹੋ ਯਾਰ?
ਜੰਮੂ ਦੇ।
ਜੰਮੂ ਦੇ। ਤੇ ਇੱਧਰ ਕਿੰਨਾ ਕੁ ਟਾਈਮ ਹੋ ਗਿਆ?
ਇੱਧਰ ਯਾਰ ਅਸੀਂ ਗੱਡੀ ਲੈ ਕੇ ਆਏ ਸੀ, ਕਰਗਿਲ ਗਏ ਸੀ।
ਹੈ ਅੱਛਾ,
चौथा दिन है, चौथा दिन है।
ਗੱਡੀ ਖਰਾਬ ਹੋ ਗਈ ਇੱਥੇ, 4 ਦਿਨ ਹੋ ਗਏ ਯਾਰ ਸਾਨੂੰ।
ਹਾਂ।
ਆਹੋ
ਦੇਖੋ, ਕੁਝ ਬੰਦਿਆਂ ਲਈ ਇਹ ਥਾਵਾਂ ਸਵਾਦ ਵਾਲੀਆਂ ਹੋ ਸਕਦੀਆਂ, ਕੁਝ ਬੰਦਿਆਂ ਦੀ ਇੱਥੇ ਰਹਿਣਾ ਮਜਬੂਰੀ ਹੈ, ਤੇ ਕੁਝ ਬੰਦਿਆਂ ਨੂੰ ਇਹ ਨਹੀਂ ਪਤਾ ਉਹਨਾਂ ਨੂੰ ਤੰਬੂ ਕਿੱਥੇ ਲਾਣਾ ਪੈ ਜਾਣਾ, ਤੇ ਇਹ ਉਹ ਸਵਾਦ ਲੈ ਰਹੇ ਆ।
ਆਹੋ,
ਮੈਂ ਚਾਹੁੰਦਾ ਯਾਰ ਵੀ ਤੁਸੀਂ ਨਾਲ ਵੀਡੀਓ ਵੀ ਬਣਾਇਆ ਕਰੋ ਮੇਰੇ ਵਾਂਗ,
ਸਹੀ ਹੈ।
ਉਹਦੇ ਨਾਲ ਇਹ ਹੁੰਦਾ ਵੀ ਯਾਦਾਂ ਤਾਜ਼ੀਆਂ ਰਹਿੰਦੀਆਂ। ਅੱਜ ਤੋਂ 10 ਸਾਲ ਬਾਅਦ ਵੀ ਤੁਸੀਂ ਚਾਹੇ ਖੋਲ ਕੇ ਦੇਖ ਲਿਓ, ਤੁਹਾਨੂੰ ਇਹ ਚੀਜ਼ਾਂ ਦਿਖ ਜਾਣਗੀਆਂ।
ਹਾਂ,
ਹੁਣ ਜਦੋਂ ਅਸੀਂ ਇਹ ਇੱਥੇ ਵਾਲਾ ਵਲੌਗ ਖੋਲੂਗੇ ਤਾਂ ਜੋ ਸਾਹਮਣੇ ਬੱਦਲ ਹੈ, ਜੋ ਪਹਾੜੀਆਂ ਹੈ, ਜੋ ਇੱਧਰ ਦਾ এনवायरमेंਟ ਹੈ, ਇੰਨਾ ਸਾਫ਼ ਕਲੀਅਰ ਕੁਦਰਤ, ਇਹ ਸਾਰਾ ਕੁਝ ਦੇਖੂੰਗਾ। ਉੱਤੇ ਝਰਨਾ ਦਿਖਿਆ ਮੈਨੂੰ ਹੁਣੇ ਹੁਣੇ, ਇਹ ਹੈ ਜੀ ਝਰਨਾ ਉੱਪਰ।
ਬਰਫ਼ ਵੀ ਪੈ ਗਈ ਅੱਜ ਉੱਪਰ।
ਹਾਂ, ਉੱਪਰ ਬਰਫ਼ ਵੀ ਹੈ। ਉਹ ਤੇਰੀ, ਉਹ ਦੇਖ ਇਹ ਭਰਾ।
ਹੁਣ ਪਈ ਆ? ਆਹੋ, ਰਾਤ ਨੂੰ। ਰਾਤ ਪਈ ਆ। ਇੱਧਰ ਬੜੀ ਪਈ ਆ, ਲੱਭਣ ਨਹੀਂ ਰਹੀ।
ਤੇ ਰਾਤ ਆਪਾਂ ਨੂੰ ਸਲੀਪਿੰਗ ਬੈਗ ਨੇ ਬਚਾ ਲਿਆ, ਤਾਂ ਕਰਕੇ ਆਪਾਂ ਨੂੰ ਇੰਨੀ ਬਹੁਤੀ ਠੰਡ ਨਹੀਂ ਲੱਗੀ। ਤੇ ਜਿਹੜੇ ਸਾਹਮਣੇ ਵਾਲੇ ਟੈਂਟ ਹੈ ਉਹਨਾਂ 'ਚ ਵੀ ਪਾਣੀ ਵੜਿਆ ਹੋਇਆ, ਉਹ ਤੰਬੂਆਂ 'ਚ ਪਾਣੀ ਵੜਿਆ ਹੋਇਆ, ਪਰ ਆਪਣਾ ਡਿਕੈਥਲੋਨ ਵਾਲਾ ਕਾਮਯਾਬ ਰਿਹਾ। ਤੇ ਕੁੱਲ ਮਿਲਾ ਕੇ ਅਗਰ ਤੁਸੀਂ 3500 ਰੁਪਇਆ ਲਗਾ ਰਹੇ ਹੋ ਤਾਂ ਓਕੇ ਰਿਪੋਰਟ ਹੈ। ਟੈਂਟ ਲੈਣਾ ਤਾਂ ਡਿਕੈਥਲੋਨ ਵਾਲਾ ਲਿਓ, ਨਹੀਂ 1000 ਦਾ ਐਮਾਜ਼ੋਨ ਤੇ ਮਿਲ ਜਾਏਗਾ। ਫਿਰ ਰਾਤ ਨੂੰ ਸਾਰੀ ਰਾਤ ਤੁਹਾਨੂੰ ਜਾਂ ਤਾਂ ਕੋਈ ਭਾਂਡਾ ਰੱਖਣਾ ਪਏਗਾ ਪਾਣੀ ਕੱਢਣੇ ਨੂੰ, ਜਾਂ ਫਿਰ ਤੁਹਾਨੂੰ ਜਾਗਦੇ ਰਹਿਣਾ ਪਏਗਾ। ਤੇ ਉਹ ਸਾਹਮਣੇ ਜਿਹੜਾ ਵੀਰ ਉਹ ਡੱਬੇ ਚੱਕੀ ਜਾ ਰਿਹਾ ਹੈ, ਉਹ ਇਸ ਟਾਈਮ ਪਾਣੀ ਭਰਨ ਜਾ ਰਿਹਾ। ਇੱਥੋਂ ਕੁੰਡ ਹੈ, ਇੱਥੇ ਕੁੰਡ ਹੈ, ਵੀ ਥੋੜ੍ਹੀ ਥੋੜ੍ਹੀ ਜਗ੍ਹਾ 'ਤੇ ਤੁਹਾਨੂੰ ਪਾਣੀ ਮਿਲ ਜਾਏਗਾ। ਇਹ ਪੀਣ ਵਾਲਾ ਪਾਣੀ ਲੈਣ ਜਾ ਰਹੇ ਨੇ।
ਸਮਾਂ ਹੋ ਰਿਹਾ ਜੀ 5:30 ਵਜੇ ਦਾ ਤੇ ਮੀਂਹ ਹੁਣੇ ਹਟਿਆ ਏ। ਆਪਾਂ ਨੇ ਆਪਣੇ ਵਾਲਾ ਟੈਂਟ ਪੱਟ ਕੇ ਜਿੰਨਾ ਵੀ ਸਮਾਨ ਆ ਉਹ ਸਾਰਾ ਇਸ ਟੈਂਟ ਦੇ ਵਿੱਚ ਸ਼ਿਫਟ ਕਰ ਲਿਆ। ਤੇ ਸੁੱਖਾ ਇੱਧਰ ਬੈਠਾ ਜੀ, ਸਾਹਮਣੇ ਆਪਣਾ ਸਮਾਨ ਪਿਆ ਤੇ ਕੁਛ ਕੁ ਸਮਾਨ ਇੱਧਰ ਪਿਆ। ਬਾਹਰ ਹਵਾ ਬਹੁਤ ਤੇਜ਼ ਚੱਲ ਰਹੀ ਸੀ, ਮੀਂਹ ਹੁਣੇ ਹਟਿਆ ਏ। ਹਵਾ ਕਰਕੇ ਆਪਾਂ ਨੇ ਟੈਂਟ ਪੱਟ ਲਿਆ ਤੇ 24 ਕੁ ਘੰਟੇ ਦਾ ਟਾਈਮ ਹੁੰਦਾ ਏ ਡਿਕੈਥਲੋਨ ਵਾਲੇ ਟੈਂਟ ਦਾ, ਉਸ ਤੋਂ ਬਾਅਦ ਜੋ ਪਾਣੀ ਜਾਣਾ ਸਟਾਰਟ ਹੋ ਜਾਂਦਾ। ਆਪਾਂ ਨੂੰ ਮੀਂਹ ਦੀ ਇੰਨੀ ਟੈਨਸ਼ਨ ਨਹੀਂ ਤੀ, ਟੈਨਸ਼ਨ ਤੀ ਵੀ ਕਿਤੇ ਹਵਾ ਤੇਜ਼ ਚੱਲ ਪਈ, ਕਿਉਂਕਿ ਆਪਾਂ ਜ਼ੀਰੋ ਪੁਆਇੰਟ ਤੇ ਆ, ਤਾਂ ਟੈਂਟ ਪੱਟ ਹੋ ਜਾਏਗਾ, ਫਿਰ ਰਾਤ ਨੂੰ ਟੈਂਟ ਸਾਂਭਣਾ ਪਏਗਾ। ਤੇ ਬਾਹਰ ਚੱਲਦੇ ਥੋੜਾ ਤੁਹਾਨੂੰ ਬਾਹਰ ਦਾ ਵਿਊ ਦਿਖਾਉਂਦੇ ਵੀ ਬਾਹਰ ਦਾ ਵਿਊ ਕਿੱਦਾਂ ਦਾ ਹੈ। ਇਹ ਸਾਰਾ ਇੱਧਰ ਸਮਾਨ ਪਿਆ ਹੈ ਤੇ ਇਹ ਜਿਹੜੀ ਬੈਟਰੀ ਹੈ ਇਹਦੀ ਰੋਸ਼ਨੀ ਬਹੁਤ ਹੈ, ਇਹ ਛੋਟੀ ਬੈਟਰੀ ਨਾਲ ਚੱਲਦੀ ਹੈ, ਕਿਉਂਕਿ ਇੱਥੇ ਜੋ ਲਾਈਟ ਆਉਂਦੀ ਹੈ ਉਹ 7 ਵਜੇ ਤੋਂ ਲੈ ਕੇ 9 ਵਜੇ ਦੇ ਵਿੱਚ ਵਿੱਚ ਆਉਂਦੀ ਹੈ, 2-3 ਘੰਟੇ ਲਾਈਟ ਰਹਿੰਦੀ ਹੈ। ਤੇ ਸਾਹਮਣੇ ਇਸ ਟਾਈਮ ਤੁਸੀਂ ਦੇਖ ਰਹੇ ਹੋ ਜੀ ਜਿਹੜਾ ਵਾਰ ਮੈਮੋਰੀਅਲ ਬਣਾਇਆ ਹੋਇਆ ਤੇ ਵਿਊ ਕੁਛ ਐਦਾਂ ਦਾ ਏ। ਇਹ ਭੇਡਾਂ ਫਿਰ ਰਹੀਆਂ ਏ, ਜਿਹੜਾ ਸਾਹਮਣੇ ਵਾਲਾ ਏਰੀਆ ਏ ਉੱਥੇ ਵੀ ਭੇਡਾਂ ਚੱਲ ਰਹੀਆਂ ਤੇ ਬੱਦਲ ਕੁਛ ਇਸ ਲੋਟ ਘੁੰਮ ਰਹੇ ਆ। ਸਾਈਕਲ ਆਪਾਂ ਨੇ ਇੱਧਰ ਲਗਾ ਲਏ ਤੇ ਇੱਧਰ ਰਾਤ ਦੀਆਂ ਤਿਆਰੀਆਂ ਚੱਲ ਰਹੀਆਂ। ਬਾਰਿਸ਼ ਥੋੜੀ ਹਟੀ ਹੈ ਤਾਂ ਕਰਕੇ ਫਿਰ ਆਪਣੇ ਆਪਣੇ ਜਿਹੜੇ ਟੈਂਟ ਹੈ ਉਹ ਸੈੱਟ ਕਰ ਰਹੇ। ਇਹ ਲਾਗੇ ਦੀ ਨਾਲੀ ਪੱਟ ਲਈ, ਪਾਣੀ ਇਹਦੇ ਵਿੱਚੋਂ ਦੀ ਨਿਕਲ ਕੇ ਥੱਲੇ ਚਲੇ ਜਾਊਗਾ, ਅੰਦਰ ਪਾਣੀ ਨਹੀਂ ਜਾਊਗਾ ਇਹਦੇ। ਠੀਕ ਹੈ, सही बताया मैंने, ये इसीलिए साइड से वो निकाली है। तो मेरा हिंदी में थोड़ा हाथ टाइट है, <laughs> इतनी आती है। <laughs> अच्छा, बारिश 2 दिन की दसी हुई है ना? हाँ उत्ते हाँ चलो।
हम ये टावर बना रहे हैं, ये वाले टावर।
टावर, ये वाले टावर, क्या बात है यार, ਬਹੁਤ ਮਿਹਨਤ ਵਾਲਾ ਕੰਮ ਹੈ ਇਹ, ਬਹੁਤ ਸਰਦਰਦੀ ਵਾਲਾ ਕੰਮ ਹੈ।
हाँ जी, नीचे जो बेड है ना इसका, वो जहाँ तक वो प्लास्टर जैसा पड़ा है ना, वहाँ तक हम बना रहे हैं वो।
ਹਾਂ ਹਾਂ ਹਾਂ, ਅੱਛਾ ਪਲਸਤਰ ਤੱਕ, ਠੀਕ ਹੈ ਠੀਕ ਹੈ।
हाँ, बेड से लेकर उधर तक
ਅੱਛਾ ਕਿੰਨੇ ਫੁੱਟ ਹੋਏਗਾ ਇਹ?
ये होता है 11 मीटर का वहाँ तक, उससे बकस से ऊपर
ਠੀਕ ਹੈ, ਹੁਣ ਤਾਂ ਪ੍ਰੋਜੈਕਟ ਕੰਪਲੀਟ ਆ ਤਕਰੀਬਨ, ਥੋੜਾ ਹੀ ਰਹਿ ਗਿਆ।
नहीं है। 8-9 टावर है अभी बनाने।
ਅੱਛਾ 8-9 ਟਾਵਰ ਹੋਰ ਬਣਾਉਣੇ ਆ, ਠੀਕ ਹੈ। ਇਸ ਟਾਈਮ ਆਪਾਂ ਤੰਬੂਆਂ ਚੋਂ ਨਿਕਲ ਕੇ ਸੜਕ ਤੇ ਆ ਗਏ ਆ ਤੇ ਸਾਹਮਣੇ ਆਪਾਂ ਨੂੰ ਦਿਖ ਲਿਆ ਜੀ Zojila War Memorial. ਇਹ ਉਹ ਥਾਂ ਹੈ ਜਿੱਥੇ ਸਭ ਤੋਂ ਪਹਿਲੇ ਇੰਨੀ ਹਾਈਟ ਦੇ ਉੱਤੇ ਭਾਰਤੀ ਜਵਾਨ ਟੈਂਕ ਲੈ ਕੇ ਪਹੁੰਚੇ ਤੇ ਸਾਹਮਣੇ ਮੰਦਿਰ ਦਿਖ ਰਿਹਾ। ਤੇ ਇਹ ਜਿਹੜਾ ਰਸਤਾ ਆ ਰਿਹਾ ਇਧਰੋਂ, ਇਹ ਸਾਰਾ ਰਸਤਾ ਆ ਰਿਹਾ ਜੀ Zojila Pass ਵਾਲਾ। ਆਪਾਂ ਨੇ ਕੱਲ ਇਹੀ ਫਤਿਹ ਕਰਿਆ ਤਾ। 11 11,500 ਫੁੱਟ ਦੀ ਹਾਈਟ ਦੇ ਉੱਤੇ ਇਹ ਵਾਰ ਮੈਮੋਰੀਅਲ ਬਣਾਇਆ ਹੋਇਆ। ਤੇ ਰਾਤੀ ਮੀਂਹ ਬਹੁਤ ਪਿਆ, ਮੀਂਹ ਪੈਣ ਦੇ ਨਾਲ ਵੀ ਜਿਹੜੇ ਝਰਨੇ ਆ ਉਹ ਦਰਿਆ ਦਾ ਰੂਪ ਲੈ ਰਹੇ ਆ।
ਜਿਹੜੀ 1947-48 ਦੀ ਲੜਾਈ ਸੀ, ਤਾਂ 1 ਨਵੰਬਰ 1948 ਨੂੰ ਇਹ ਆਪਣੇ ਕਬਜ਼ੇ ਵਿੱਚ ਆ ਗਿਆ ਸੀਗਾ। ਤੇ ਜੇ ਇੱਥੇ ਭਾਰਤੀ ਜਵਾਨ ਇਹ ਕਾਰਵਾਈ ਨਾ ਕਰਦੇ ਤਾਂ ਜਿੱਥੇ ਆਪਾਂ ਹੁਣ ਜਾ ਰਹੇ ਆ ਵੀ ਉੱਥੇ ਜਾ ਨਹੀਂ ਹੋਣਾ। ਤਾਂ Leh Ladakh, ਕਸ਼ਮੀਰ, ਇਹ ਫਿਰ ਆਪਣੇ ਜਿਹੜੇ ਦੂਸਰੇ ਪਾਕਿਸਤਾਨ ਵਾਲੇ ਆ ਉਹਨਾਂ ਕੋਲੇ ਹੋਣਾ ਸੀਗਾ। ਤੇ ਉੱਪਰ ਚੜ੍ਹਦੇ ਆ ਤੁਹਾਨੂੰ ਟੈਂਕ ਕੋਲ ਤੇ ਦਿਖਾਉਂਦੇ ਆ। ਇਹ ਪਹਿਲੀ ਥਾਂ ਹੈ ਵੀ ਜਿੱਥੇ ਇੰਨੀ ਹਾਈਟ ਦੇ ਉੱਤੇ ਇਹ ਟੈਂਕ ਪਹੁੰਚੇ। ਤੇ ਐਲੀਵੇਸ਼ਨ ਹੋ ਜਾਂਦਾ ਜੀ 11,500 ਫੁੱਟ। ਕੁੱਲ ਮਿਲਾ ਕੇ ਵੀ ਰਿਪੋਰਟ ਓਕੇ ਆ। ਇੰਨੀ ਹਾਈਟ ਦੇ ਉੱਤੇ ਵੀ ਐਡੇ ਐਡੇ ਟੈਂਕ ਪਹੁੰਚਾਉਣੇ ਵੀ ਕੋਈ ਖਾਲਾ ਜੀ ਦਾ ਬਾੜਾ ਨਹੀਂ ਹੈ। ਤੇ ਪਹਿਲਾਂ ਲੱਗਿਆ ਸੀਗਾ ਵੀ ਕੁਛ ਐਦਾਂ ਦੀ ਚੀਜ਼ ਹੋਏਗੀ ਇਹ, ਪਰ ਜਦੋਂ ਨੈੱਟ ਤੇ ਉਂਗਲਾਂ ਮਾਰੀਆਂ ਫਿਰ ਪਤਾ ਲੱਗਿਆ ਵੀ ਇੱਥੇ ਟੈਂਕ ਤਾਂ ਹੀ ਖੜਾਇਆ ਹੋਇਆ ਵੀ ਇਹ ਯਾਦਗਾਰ ਹੈ, ਵੀ ਫੌਜੀਆਂ ਦੇ ਜਜ਼ਬੇ ਨੂੰ ਸਲਾਮ ਹੈ। ਇਹ ਵਾਰ ਮੈਮੋਰੀਅਲ ਇਸੀ ਕਰਕੇ ਬਣਾਇਆ ਹੋਇਆ ਤਾਂ ਕਿ ਜਿਹੜੇ ਜਵਾਨ ਇੱਥੇ ਸ਼ਹੀਦ ਹੋਏ ਆ ਉਹ ਅਮਰ ਹੋ ਸਕਣ ਤੇ ਹਮੇਸ਼ਾ ਉਹਨਾਂ ਨੂੰ ਲੋਕ ਸ਼ਰਧਾਂਜਲੀ ਭੇਟ ਕਰਦੇ ਰਹਿਣ। ਸਾਹਮਣੇ ਆਰਮੀ ਦਾ ਕੈਂਪ ਹੈ ਤੇ ਅੱਗੇ ਜਿਹੜੀ ਅਗਨਜੋਤ ਹੈ, ਅਮਰਜੋਤ, ਉੱਥੇ ਚੱਲਦੇ ਆਪਾਂ ਜੀ। ਜਿੰਨੇ ਵੀ ਟੂਰਿਸਟ ਫਿਰ Leh Ladakh ਜਾਂਦੇ ਨੇ ਉਹ ਇੱਥੇ ਤਸਵੀਰਕਾਰੀਆਂ ਕਰਾਉਂਦੇ ਨੇ। ਤੇ ਇੱਧਰ ਤੋਪਾਂ ਤੋਪਾਂ ਟਿਕਾਈਆਂ ਹੋਈਆਂ ਪੂਰੀਆਂ, ਤੇ ਸਾਹਮਣੇ ਇੱਕ ਸੈਲਫੀ ਪੁਆਇੰਟ ਬਣਾਇਆ ਹੋਇਆ, ਸੈਲਫੀ ਪੁਆਇੰਟ ਲਿਖਿਆ ਹੋਇਆ I am Zojila. ਵੀ ਮੀਂਹ ਪੈਣ ਤੋਂ ਬਾਅਦ ਇਹ ਥਾਂ ਹੋਰ ਵੀ ਸੋਹਣੀ ਲੱਗ ਰਹੀ ਹੈ ਤੇ ਕੁਦਰਤ ਇੱਥੇ ਡੁੱਲ ਡੁੱਲ ਪੈ ਰਹੀ ਹੈ। ਤੇ ਥੋੜਾ ਇੱਧਰ ਦਾ ਤੁਹਾਨੂੰ ਦਿਖਾ ਦਿੰਦੇ। ਤੇ ਜਿਹੜੀਆਂ ਉੱਚੀਆਂ ਚੋਟੀਆਂ ਇਸ ਤੋਂ ਇੱਕ ਪਿੱਛੇ ਹੈ ਵੀ ਉਹਦੇ ਉੱਤੇ ਰਾਤੀ ਬਰਫ਼ ਪੈ ਗਈ। ਆਪਾਂ ਨੂੰ ਸਵੇਰੇ ਹੀ ਪਤਾ ਲੱਗਿਆ ਜਦੋਂ ਆਪਾਂ ਟੈਂਟ ਇਕੱਠਾ ਕਰ ਰਹੇ ਤੇ। ਰਾਤੀ ਠੰਡ ਜ਼ਿਆਦਾ ਸੀ, ਉਸ ਤੋਂ ਬਾਅਦ ਘਟਣੀ ਸ਼ੁਰੂ ਹੋ ਗਈ ਤੇ ਹੁਣ ਹੱਥ ਪੈਰ ਸੁੰਨ ਨਹੀਂ ਹੋ ਰਹੇ। ਹਵਾ ਚੱਲਣ ਲੱਗ ਗਈ ਤਾਂ ਕੰਮ ਫੇਰ ਵੱਧੇਗਾ। ਥੋੜਾ ਟਾਈਮ ਮਿਲ ਗਿਆ, ਸਮਾਂ ਮਿਲ ਗਿਆ, ਤਾਂ ਕਰਕੇ ਆਪਾਂ ਇੱਧਰ ਨੂੰ ਘੁੰਮਣ ਆ ਗਏ। ਥੋੜਾ ਥੋੜਾ ਹੋਰ ਪਿੱਛੇ ਵਾਲਾ ਤੁਹਾਨੂੰ ਮਾਹੌਲ ਦਿਖਾ ਦਿੰਦਾ ਵੀ ਇੱਧਰ ਇਹ ਗੱਲਬਾਤ ਹੋਈ ਵੀ ਹੈ, ਕਿਉਂਕਿ ਮੀਂਹ 24 ਘੰਟੇ ਲਗਾਤਾਰ ਪਿਆ ਤੇ ਝਰਨਾ ਦਰਿਆ ਬਣ ਕੇ ਪੂਰੀਆਂ ਗੂੰਜਾਂ ਪਾ ਰਿਹਾ ਵੀ ਇਹਨੇ ਆਪਣਾ ਇੱਕ ਅਲੱਗ ਹੀ ਮਿਊਜ਼ਿਕ ਛੇੜਿਆ ਹੋਇਆ।
ਅਗਰ ਮੈਂ ਇਸ ਲੋਕੇਸ਼ਨ ਦੀ ਗੱਲ ਕਰਾਂ ਤਾਂ ਇੱਥੇ ਇੱਕ ਪਿੰਡ ਪੈਂਦਾ ਹੈ Gumri, ਤਾਂ ਇਸ ਏਰੀਆ ਨੂੰ ਵੀ Gumri ਬੋਲਿਆ ਜਾਂਦਾ ਹੈ। ਤਾਂ Gumri ਦਾ ਜਿਹੜਾ ਆਪਾਂ ਨੇ ਵੈਦਰ ਚੈੱਕ ਕਰਿਆ, ਉਹ 2 ਦਿਨ ਮੀਂਹ ਹੈ ਤੇ ਉਸ ਤੋਂ ਬਾਅਦ ਜਦੋਂ ਦਰਾਸ ਜਾਵਾਂਗੇ, ਦਰਾਸ ਦੇ ਵਿੱਚ ਮੀਂਹ ਘੱਟ ਹੈ ਪਰ ਠੰਡ ਬਹੁਤ ਹੀ ਜ਼ਿਆਦਾ ਹੈ। ਉਹ ਜਿਹੜੇ ਸਾਹਮਣੇ ਵਾਲੇ ਪਹਾੜ ਹੈ, ਉਹਨਾਂ 'ਤੇ ਤਾਂ ਬਰਫ਼ ਤੁਹਾਨੂੰ ਇੱਥੇ ਦਿਖੇਗੀ ਦਿਖੇਗੀ। ਇੱਕ ਉੱਧਰ ਵੀ ਹੈ, ਤੁਹਾਨੂੰ ਉੱਧਰ ਵਾਲਾ ਵੀ ਦਿਖਾਉਂਦੇ ਝਾਕਾ ਬਾਕਾ। ਤੇ ਜਿਹੜਾ ਇਸ ਟਾਈਮ ਤੁਸੀਂ ਇਹ ਪਹਿਰਾਵਾ ਦੇਖ ਰਹੇ ਹੋ ਜੀ, ਇਹਨੂੰ ਬੋਲਦੇ ਜੀ ਫੈਰਨ। ਤੇ ਜ਼ਿਆਦਾਤਰ ਇੱਥੇ ਠਾਕੁਰ ਬਣ ਕੇ ਘੁੰਮਦੇ ਨੇ ਵੀ ਇਹਨਾਂ ਦੀਆਂ ਬਾਹਾਂ ਬਾਹਰ ਹੁੰਦੀਆਂ ਐਦਾਂ ਤੇ ਹੱਥ ਇਹਨਾਂ ਦੇ ਅੰਦਰ ਹੁੰਦੇ ਆ। ਅੱਛਾ, ਇੱਥੇ ਟੈਂਪਰੇਚਰ ਕਿੰਨਾ ਕੁ ਚਲੇ ਜਾਂਦਾ ਮਾਈਨਸ ਦੇ ਵਿੱਚ?
ਇੰਨਾ ਮਾਈਨਸ।
ਮਾਈਨਸ।
ਤੇ ਦਰਾਸ ਦੇ ਵਿੱਚ ਜ਼ਿਆਦਾ ਜਾਂਦਾ ਹਨਾ।
ਹਾਂ।
ਤੇ ਜਿਹੜਾ ਸਾਹਮਣੇ ਤੁਸੀਂ ਵਿਊ ਦੇਖ ਰਹੇ ਹੋ ਇਸ ਟਾਈਮ, ਇਹ ਰਾਤੀ ਬਰਫ਼ ਪਈ ਆ ਤਾਜੀ ਤਾਜੀ, ਇਸੇ ਕਰਕੇ ਵੀ ਠੰਡ ਹੈ।
ਹਾਂਜੀ।
ਤੇ ਫੈਰਨ ਇਦਾਂ ਦੀ ਚੀਜ਼ ਇਹਦੇ ਵਿੱਚ ਠੰਡ ਘੱਟ ਲੱਗਦੀ ਹੈ।
ਹਾਂਜੀ, ਬਾਰਿਸ਼ ਵੀ ਨਹੀਂ।
ਹਾਂ, ਤੇ ਅੱਗੇ ਕਿੱਥੋਂ ਮਿਲ ਜੇਗੀ ਸਾਨੂੰ ਇਹ?
ਇਹ ਨਹੀਂ
ਅੱਗੇ ਨਹੀਂ, ਇਹ ਸ੍ਰੀਨਗਰ ਤੋਂ ਮਿਲੇਗੀ।
ਸ਼੍ਰੀਨਗਰ ਤੋਂ ਮਿਲੂਗੀ, ਠੀਕ ਹੈ।
ਹਾਂਜੀ।
ਅੱਛਾ, ਆਪ ਇਧਰ ਹੀ ਰਹਤੇ ਹੋ ਫਿਰ, ਜੋ ਪ੍ਰੋਜੈਕਟ ਦੇ ਨਾਲ ਕੰਮ ਕਰ ਰਹੇ ਹੋ?
ਹਾਂ, ਅਸਲੀ ਤਾਂ ਮੇਰੀ ਨਹੀਂ, ਗੁੱਜਰ ਬੱਕਰਵਾਲ ਹੈ।
ਹਾਂ, ਅੱਛਾ ਅੱਛਾ, ਬੱਕਰਵਾਲ ਕਿਆ ਬੋਲਦੇ ਉਹ ਵਾਲਾ ਸੀਨ।
ਬੱਕਰੀ,
ਬੱਕਰੀਆਂ
ਹਾਂ, ਬੱਕਰੀਆਂ ਵਾਲਾ। ਤੇ ਉਹ ਭੇਡਾਂ ਤੁਹਾਡੀਆਂ ਹੈ?
ਭੇਡ ਬੱਕਰੀ। ਨਹੀਂ, ਹਮਾਰੇ ਵਹਾਂ ਆਗੇ।
ਨਾ, ਹਮਾਰੀ ਵੀ ਨਹੀਂ।
ਇਹ ਰਾਤ ਯਾਰ ਇੱਦਾਂ ਹੀ ਖੜੀਆਂ ਰਹੀਆਂ ਨੇ, ਠੰਡ ਠੁੰਡ ਨਹੀਂ ਲੱਗਦੀ ਹੈ?
ਨਹੀਂ।
ਹਾਂ, ਰਾਤੀ ਮੀਂਹ ਦੇ ਵਿੱਚ ਸਾਰੀ ਰਾਤ ਮੀਂਹ ਪਈ ਗਿਆ। ਤੇ ਫਿਰ ਹੁਣ ਤੁਸੀਂ ਇੱਥੋਂ ਥੱਲੇ ਜਾਓਗੇ ਜਾਂ ਇੱਥੇ ਹੀ ਰੁਕੋਗੇ ਭੇਡਾਂ ਲੈ ਕੇ?
ਜਾਸਾਂ ਜਾਣਾ।
ਹਾਂ, ਸਿਆਲ ਜੰਮੂ ਰਹਿਣੇ हैं।
ਅੱਛਾ, ਜੰਮੂ ਰਹੋਗੇ। ਫਿਰ ਇੱਧਰ ਕਿਹੜੇ ਮਹੀਨੇ ਜਾਂਦੇ ਹੋ?
ਇੱਧਰ ਅਪ੍ਰੈਲ ਮਈ।
ਅਪ੍ਰੈਲ ਮਈ ਚ ਇੱਧਰ ਆ ਜਾਂਦੇ, ਬਾਕੀ ਫਿਰ ਉੱਧਰ ਜੰਮੂ ਵਾਲੀ ਸਾਈਡ ਚਲੇ ਜਾਂਦੇ। ਤੇ ਇੱਧਰ ਫਿਰ ਨਾਲ ਬੱਕਰੀਆਂ ਵਗੈਰਾ ਵੀ ਰੱਖਦੇ ਜਾਂ ਭੇਡਾਂ ਹੀ ਹੈ?
ਬੱਕਰੀ ਭੇਡ ਮਿਕਸ।
ਤੇ ਬੱਕਰੀਆਂ ਦਾ ਦੁੱਧ ਵਗੈਰਾ ਵੇਚਦੇ ਹੋ ਇੱਧਰ?
ਨਾ, ਵੇਚਣੇ ਨਹੀਂ, ਆਪੇ
ਨਹੀਂ,
ਹਾਂ,
ਖਾਣੇ।
ਆਪਣਾ ਕੀ ਸ਼ੀਪ ਸਭ ਕੁਛ।
ਨਹੀਂ, ਅੱਛਾ, ਉਹਦਾ ਘੀ ਕੱਢ ਲੈਂਦੇ ਹੋ ਤੁਸੀਂ।
ਹਾਂ।
ਤੇ ਉਹਦਾ ਘੀ ਕਿਆ ਰੇਟ ਮਿਲਦਾ ਹੈ?
ਕਿ
क्या बता रहा, बेचे नहीं।
ਅੱਛਾ, ਵੇਚਦੇ ਨਹੀਂ ਹੈ ਨਾ, ਸਹੀ ਹੈ ਯਾਰ,
ਵੇਚਿਆ ਨਹੀਂ।
अपने।
ਆਪਣੇ।
ਆਪਣੇ ਲਈ ਸਹੀ ਹੈ।
ਹਾਂ।
ਠੀਕ ਹੈ, ਦੁੱਧ ਵਗੈਰਾ ਵੀ ਨਹੀਂ ਵਿਕਦਾ ਹੋਏਗਾ ਇੱਧਰ?
ਨਾ, ਵੇਚਤੇ ਨਹੀਂ।
नहीं, बेचते ही नहीं।
ਭੇਡਾਂ ਦੀ ਸਿਰਫ ਉੱਨ ਵਗੈਰਾ ਵਿਕਦੀ ਹੈ।
हाँ।
ਹਾਂ, ਉਨ ਵੇਚਤੇ।
ਤੇ ਉਹ ਜਿਹੜੇ ਵਪਾਰੀ ਹੈ ਉਹ ਇੱਥੇ ਹੀ ਆਉਂਦੇ ਨੇ ਜਾਂ ਤੁਸੀਂ?
ਇੱਥੇ ਹੀ ਆਉਂਦੇ।
ਠੀਕ ਹੈ, ਕਿਆ ਰੇਟ ਲੈ ਕੇ ਜਾਂਦੇ ਨੇ ਉਹ?
15 ਰੁਪਏ।
15 ਰੁਪਏ ਉਹਨ ਕਿਲੋ।
ਪਹਿਲਾਂ ਨਾਲੋਂ ਘੱਟ ਗਿਆ ਜਾਂ ਵੱਧ ਹੈ ਇਹ?
ਘੱਟ ਗਿਆ।
ਹੁਣ ਘੱਟ ਗਿਆ।
ਪਹਿਲਾਂ ਜ਼ਿਆਦਾ ਸੀਗਾ ਨਾ, ਪਹਿਲਾਂ ਕਿੰਨਾ ਸੀਗਾ?
ਹਾਂ। ਪਹਿਲੇ
ਪਹਿਲੇ 80-85।
80-85 ਜਾਂਦਾ ਸੀਗਾ। ਬਾਕੀ ਇਹਦੇ ਵਿੱਚ ਵੈਰਾਈਟੀ ਹੁੰਦੀ ਹੈ ਜਾਂ ਸੇਮ ਹੀ ਹੁੰਦਾ ਸਾਰਾ ਕੁਝ?
ਵੈਰਾਈਟੀ ਹੋਣੀ ਹੈ।
ਹਾਂ ਹਾਂ,
ਕਾਲਾ ਰੰਗ ਹੋਣਾ ਜਾਂ ਚਿੱਟਾ ਹੋਣਾ।
ਬੜਾ ਹੁਣ, ਛੋਟਾ ਹੁਣ।
ਅੱਛਾ, ਉਹਦਾ ਵੀ ਹਿਸਾਬ ਕਿਤਾਬ ਹੁੰਦਾ ਹੈ।
ਹਰ ਚੀਜ਼ ਦਾ ਹਿਸਾਬ।
ਠੀਕ ਹੈ, ਠੀਕ ਹੈ, ਠੀਕ ਹੈ। ਸ਼ੁਕਰੀਆ ਦੋਸਤ ਇਤਨੀ ਜਾਣਕਾਰੀ ਦੇਣੇ ਕੇ ਲਈ। ਤੇ ਇੱਧਰ ਤੁਹਾਨੂੰ ਸਾਰੀਆਂ ਮਸ਼ੀਨਰੀਆਂ ਦੇ ਉੱਤੇ 911 ਦੀ ਫੋਟੋ ਦੇਖਣ ਨੂੰ ਮਿਲ ਜੂਗੀ, ਸਿੱਧੂ ਮੂਸੇਵਾਲਾ। ਜਿੰਨੇ ਵੀ ਇੱਧਰ ਗੱਡੀਆਂ ਐ ਜੰਮੂ ਕਸ਼ਮੀਰ ਦੇ ਵਿੱਚ, ਹੁਣ ਤੱਕ ਅਸੀਂ ਸਾਰੇ ਵਹੀਕਲਾਂ ਦੇ ਉੱਤੇ ਮੂਸੇਵਾਲੇ ਦੀ ਫੋਟੋ ਦੇਖੀ ਹੈ।
ਇਹ ਵਾਲੀ ਪਹਾੜੀ,
हाँ,
ਇਹ ਪਹਾੜੀ ਤੋਂ ਨਾ ਬੰਦੇ ਵੀ ਇੱਥੇ ਖੜੇ ਨੇ ਇਹ ਚੋਬਰ। ਪੰਜਾਬੀ ਸੋਹਣੀ ਬੋਲਦੇ, ਮੈਂ ਉਦਾਂ ਹੀ ਇਹਨਾਂ ਨਾਲ ਹਿੰਦੀ 'ਚ ਗੱਲ ਕਰੀ ਜਾਂਦਾ। ਇੱਥੇ ਸਿਰਫ ਇਹ ਫੋਨ ਚਾਰਜ ਕਰਨ ਆਉਂਦੇ ਨੇ, ਉਹ ਫੋਨ ਹੁੰਦਾ ਹੈ ਗੱਡੀਆਂ ਦੇ ਵਿੱਚ ਚਾਰਜ। ਵੀ ਯਾਰ ਮਿਹਨਤ ਦੇਖ ਲਓ ਵੀ ਇੱਧਰ ਵਾਲੇ ਲੋਕ ਮਿਹਨਤ ਕਿੰਨੀ ਕਰਦੇ ਨੇ। ਵੀ ਆਪਾਂ ਤਾਂ ਪਾਵਰ ਬੈਂਕ ਚੱਕ ਲਿਆ ਜੀ, ਜਾਂ ਘਰੇ ਬੈਠੇ ਆ ਤਾਂ ਕੇਬਲਾਂ ਹੀ ਕੇਬਲਾਂ ਹੋ ਗਈਆਂ। ਇਹਨਾਂ ਨੂੰ ਇੱਥੇ ਫੋਨ ਚਾਰਜ ਕਰਨਾ ਪੈਂਦਾ ਏ ਤੇ ਇਹ 24 ਘੰਟੇ ਬਿਨਾਂ ਬਿਜਲੀ ਤੋਂ ਰਹਿੰਦੇ ਨੇ। ਤੇ ਮਿਹਨਤ ਹੈ। 15 ਦਿਨ ਇਹਨਾਂ ਨੂੰ ਇੱਥੋਂ ਜੰਮੂ ਜਾਣ ਨੂੰ ਲੱਗਣਗੇ। ਇੱਥੋਂ ਇਹ ਆਪਣੀਆਂ ਭੇਡਾਂ ਜੰਮੂ ਲੈ ਕੇ ਜਾਣਗੇ। ਮਹਾਰਾਜ ਪਹਿਲੇ ਬਣਾਈ ਹੈ ਕਾਫੀ? कॉफ़ी पहली बार बना रहे हो या पहले ही बनाई है?
पहली बार बना है।
पहली बार बना रहे हो। तो बस सिंपली दूध डालो इसके अंदर, दूध बढ़ाने के लिए थोड़ा पानी डाल दो, उसके बाद ये पाउच वगैरह डाल देना, मीठा स्ट्रांग हो जाएगा, कॉफ़ी अच्छी बन जाएगी।
ठीक। ठीक।
ਇਸ ਟਾਈਮ ਆਪਾਂ ਨੂੰ ਜਨਰੇਟਰ ਦੀ ਆਵਾਜ਼ ਆਉਣ ਲੱਗ ਗਈ ਤੇ ਉਮੀਦ ਕਰਦੇ ਹਾਂ ਵੀ ਲਾਈਟ ਆ ਜਾਏਗੀ ਤੇ ਆਪਣੇ ਜਿਹੜੇ ਪਾਵਰ ਬੈਂਕ ਬੰਦ ਪਏ ਆ ਉਹ ਦੁਬਾਰੇ ਚਾਰਜ ਹੋ ਜਾਣਗੇ। ਬਾਕੀ ਦੇਖਦੇ ਆ ਵੀ ਇਹ ਬੱਲਬ ਕਦੋਂ ਕੁ ਬਲਦਾ। ਸਮਾਂ ਹੋ ਗਿਆ 8:30। ਇੱਧਰ ਮਹਿਰਾਜ ਖਾਣੇ ਵਾਲੇ ਪੂਰੇ ਚਿੱਬ ਕੱਢ ਰਿਹਾ। ਇਸ ਟਾਈਮ ਇਹਨੇ ਬਣਾਏ ਆ ਜੀ ਸ਼ਿਮਲਾ ਮਿਰਚ ਦੇ ਨਾਲ ਗੋਭੀ। ਤੇ ਮੈਂ ਹੁਣੇ ਇਹ ਸੋਚ ਰਿਹਾ ਤਾਂ ਵੀ ਅਗਰ ਇਹ ਇੰਨੀ ਹਾਈਟ ਤੇ ਬੈਠਾ ਵੀ ਇਹ ਚੀਜ਼ਾਂ ਖਿਲਾ ਰਿਹਾ, ਅਗਰ ਅਸੀਂ ਮਹਿਰਾਜ ਦੇ ਘਰੇ ਚਲੇ ਜਾਂਦੇ ਵੀ ਸਾਨੂੰ ਘਰੇ ਕੀ ਕੁਝ ਖਿਲਾਉਂਦਾ। ਵੀ ਇਹ ਬੰਦਾ ਧੰਨ ਆ ਯਾਰ। ਇਹ ਹਲੇ ਕੁਝ ਹੋਰ ਵੀ ਕਹਿ ਰਹੇ ਸੀਗੇ ਵੀ ਆਪਾਂ ਉਹ ਵੀ ਬਣਾ ਲੈਂਦੇ ਤੇ ਆਪਾਂ ਨੇ ਮਨਾ ਕਰਤਿਆ ਵੀ ਨਹੀਂ ਜੀ ਸਹੀ ਹੈ। ਤੇ ਫਿਰ ਇੱਕ ਇਹਨੂੰ ਇਹ ਚੀਜ਼ ਦਾ ਹੀ ਪਤਾ ਹੈ ਵੀ ਪੰਜਾਬੀ ਚੌਲ ਖਾ ਕੇ ਖੁਸ਼ ਨਹੀਂ ਹੈ, ਰੋਟੀ ਖਾ ਕੇ ਖੁਸ਼ ਹੈ। ਇਹ ਇੱਧਰ ਖਾਂਦੇ ਹੋ ਚੌਲ ਹੈ ਜ਼ਿਆਦਾ, ਕਿਉਂਕਿ ਜ਼ੋਰ ਦਾ ਕੰਮ ਹੁੰਦਾ ਹੈ ਤੇ ਜ਼ੋਰ ਵਾਲੇ ਜਿਹੜਾ ਬੰਦਾ ਕੰਮ ਕਰਦਾ ਉਹਦੇ ਵਾਸਤੇ ਫਿਰ ਚੌਲ ਤਾਂ ਅੰਮ੍ਰਿਤ ਹੈ। ਬਾਕੀ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਵੇਟ ਕਰਦੇ ਵੀ ਲਾਈਟ ਕਦੋਂ ਤੱਕ ਆਏਗੀ। ਹਾਲੇ ਤੱਕ ਲਾਈਟ ਨਹੀਂ ਆਈ, ਆਪਾਂ ਬੈਟਰੀ ਤੇ ਹੀ ਕੰਮ ਚਲਾ ਰਹੇ ਹਾਂ। ਤੇ ਇੱਧਰ ਇਹ ਜਾਲ ਵਿਛਿਆ ਪਿਆ, ਪਾਵਰ ਬੈਂਕ 1, 2, 3 ਤੇ 4 ਇੱਧਰ ਵੀ ਲਾਇਆ ਹੋਇਆ ਆਪਾਂ ਨੇ। ਵੀ ਇਹ ਸਾਰਾ ਆਪਣਾ ਜਿਹੜਾ ਟਰਾਂਸਫਾਰਮਰ ਹੈ ਉਹ ਵਾਲਾ ਪ੍ਰੋਜੈਕਟ ਹੈ, ਜੇ ਪਾਸ ਹੋ ਗਿਆ, ਲਾਈਟ ਆ ਗਈ ਤਾਂ ਪਾਸ ਹੋ ਜਾਏਗਾ, ਨਹੀਂ ਫਿਰ ਇਦਾਂ ਹੀ ਆਪਾਂ ਨੂੰ ਟਾਈਮ ਟਪਾਉਣਾ ਪਏਗਾ। ਤੇ ਲਾਈਟ ਜਿਹੜੀ ਮਾੜੀ ਮੋਟੀ ਆਣੀ ਸੀ, ਜਨਰੇਟਰ ਛੋਟਾ ਲਿਆਂਦਾ, ਉਹ ਦੁਬਾਰੇ ਫੇਰ ਬੰਦ ਹੋ ਗਈ। ਤੇ ਆਪਾਂ ਵਲੌਗ ਦੀ ਇੱਥੇ ਹੀ ਕਰਦੀ ਹੈ ਸਮਾਪਤੀ ਜੀ, ਕਿਉਂਕਿ 10% ਬੈਟਰੀ ਹੈ, ਫਿਰ ਆਪਣੀ ਵਲੌਗ ਦੀ ਸਮਾਪਤੀ ਨਹੀਂ ਕਰ ਹੋਣੀ। ਅਗਰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ, ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ। ਅੱਜ ਦਾ ਦਿਨ ਆਪਾਂ ਨੇ ਸਾਰਾ ਇਹ ਟੈਂਟ ਦੇ ਵਿੱਚ ਕੱਢਿਆ ਕਿਉਂਕਿ ਬਾਹਰ ਮੀਂਹ ਪੈਂਦਾ ਰਿਹਾ। ਅਗਰ ਚੈਨਲ ਨਾਲ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਕੱਲ ਨਵੇਂ ਰਾਹਾਂ ਉੱਤੇ। ਧੰਨਵਾਦ ਜੀ।